ਪਰ ਇੱਕ ਸਭ ਤੋਂ ਵਧੀਆ ਖੂਬਸੂਰਤ ਗੱਲ ਪੰਜਾਬੀਆਂ ਨੂੰ, ਸਿੱਖਾਂ ਨੂੰ ਜਿਹੜੇ ਦੁਨੀਆ ਭਰ ਵਿੱਚ ਵੱਸਦੇ, ਇਹ ਲੱਗਦੀ ਹੈ ਵੀ ਸਿੱਖੀ ਸਰੂਪ 'ਚ ਤੁਸੀਂ ਖੇਡ ਰਹੇ ਸੀ। ਲੱਗਦਾ ਨਹੀਂ ਵੀ ਇੱਕ ਨਵਾਂ ਮੈਸੇਜ ਦੇ ਦਿੱਤਾ ਤੁਸੀਂ ਨਵੇਂ ਯੂਥ ਨੂੰ?
ਇਸ ਚੀਜ਼ ਦਾ ਕ੍ਰੈਡਿਟ ਮੈਂ ਨਾ ਤੇ ਕਦੀ ਲੈਣਾ ਤੇ ਨਾ ਮੈਂ ਕਦੀ ਲੈ ਸਕਦਾ, ਕਿਉਂਕਿ ਇਹ ਪਰਮਾਤਮਾ ਦੀ ਕਿਰਪਾ ਵਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮੱਤ ਬਖਸ਼ੀ ਕਿ ਮੈਂ ਇਸ ਚੀਜ਼ ਦੇ ਵਿੱਚ ਹੈਗਾ। ਫਿਰ ਗਾਂਹ ਵੀ ਜਾਓ ਤੇ ਦੇਸ਼ਾਂ ਦੇ ਵਿੱਚ, ਪ੍ਰਦੇਸ਼ਾਂ ਦੇ ਵਿੱਚ ਤੁਹਾਡਾ ਬਿਲਕੁਲ ਰਿਸਪੈਕਟ ਕਰਦੇ ਆ ਲੋਕ ਔਰ ਆਪਣੇ ਧਰਮ ਨੂੰ, ਮਤਲਬ ਆਪਣੀ ਸਿੱਖੀ ਨੂੰ ਜਾਂ ਆਪਣੇ ਕਮਿਊਨਿਟੀ ਨੂੰ ਬਹੁਤ ਸਤਿਕਾਰ ਦਿੰਦੇ ਆ।
ਜੂੜਾ ਰੱਖਣਾ, ਵਾਲ ਰੱਖਣੇ ਸਾਹਮਣੇ ਬੜੇ ਔਖੇ ਆ, ਫਿਰ ਦਾੜਾ ਰੱਖਣਾ, ਹਨਾ? ਇਹ ਇਹ ਤੁਹਾਡੇ ਲਈ ਕਿਤੇ ਨਾ ਕਿਤੇ ਖੇਡਦਿਆਂ ਰੁਕਾਵਟ ਬਣਿਆ ਕਿ ਸਗੋਂ ਸ਼ਕਤੀ ਮਿਲਦੀ ਰਹੀ?
ਜੇ ਜਰਮਨਪ੍ਰੀਤ ਸਿੰਘ ਨੂੰ ਅੱਜ ਦਸ ਲੋਕ ਜਾਣਦੇ ਆ ਤਾਂ ਇਸ ਰੂਪ ਨਾਲ ਜਾਣਦੇ ਆ। ਮੇਰੀ ਇਹ will power ਹੈ, ਸਟਰੈਂਥ ਆ ਮੇਰੀ ਇਹ ਕਿ ਆਪਾਂ ਇਸ ਧਰਮ, ਆਪਾਂ ਗੁਰੂ ਮਹਾਰਾਜ ਦੇ ਬੱਚੇ ਆ, ਤੇ ਜੋਸ਼ ਨਾਲ ਖੇਡਣਾ, ਸਾਡੇ ਧਰਮ ਹੀ ਬੋਲਦਾ ਹੈ ਜੀ, ਹੈ ਨਾ। ਸੋ ਇਹ ਆਪਣੀ ਬਲੱਡ 'ਚ ਆਈ ਹੈ ਤੇ I think ਜੋਸ਼ ਮਿਲਦਾ ਸਾਨੂੰ, ਉਸੇ ਤਰੀਕੇ ਨਾਲ ਖੇਡੀਦਾ ਜੀ ਆਪਾਂ।
ਸੀਐਮ ਮਾਨ ਵੱਲੋਂ ਅੱਜ ਹਾਕੀ ਦੇ ਖਿਡਾਰੀਆਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਦੇ ਕੇ ਜਿਹੜਾ ਕਿ ਸਨਮਾਨ ਕੀਤਾ ਗਿਆ ਆ। ਸਾਡੇ ਨਾਲ ਜਰਮਨਜੀਤ ਨੇ। ਜਰਮਨਜੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, thank you so ਮੱਚ ਭਾਜੀ ਇਹਨਾਂ ਮਾਨ ਸਨਮਾਨ ਦੇਣ ਵਾਸਤੇ।
ਕਿਵੇਂ ਲੱਗਦਾ, ਕਿਵੇਂ ਦਾ ਰਿਹਾ ਉੱਥੇ ਮੁਕਾਬਲਾ?
ਬਿਲਕੁਲ ਮੁਕਾਬਲਾ ਕਿ ਜਿੱਦਾਂ ਸਾਰੇ ਦੇਸ਼ ਨੇ ਇਸ ਵਾਰ ਦੇਖਿਆ ਹੋਇਆ ਕਿ ਸਾਡੀ ਟੀਮ ਕਿੰਨੇ ਮਤਲਬ ਕੌਨਫੀਡੈਂਟ ਨਾਲ, ਕਿੰਨੇ ਮਤਲਬ ਜੋਸ਼ ਨਾਲ ਖੇਡੀ ਆ, ਉਸ ਚੀਜ਼ ਦਾ ਜੋ ਕਿ ਜਿੰਨਾ ਵੀ ਸਿਰਾ ਵਾ ਸਾਡੀ ਸਾਡੀ ਟੀਮ ਨੂੰ ਜਾਂਦਾ। ਸੋ ਅਸੀਂ ਉਸੇ ਹੀ ਕੌਨਫੀਡੈਂਟ ਨਾਲ ਜਾਂ ਪੂਰੇ ਜਿੰਨਾ ਵੀ ਮਿਹਨਤ ਕਰਕੇ ਗਏ ਸੀਗੇ, ਉਹਦਾ ਜਿਹੜਾ ਫਲ ਆ ਸਾਰੇ ਸਾਡੇ ਸਾਹਮਣੇ।
ਤਰਲੋਚਨ ਜੀ, ਕਿਵੇਂ ਦੇਖਦੇ ਹੋ, ਐਤਕੀ ਤਾਂ ਕਮਾਲ ਕਰਤੀ ਉਹਨਾਂ ਨੇ।
ਜਰਮਨ, ਵੱਡਾ ਸਵਾਲ ਮੇਰਾ ਇਹ ਹੈ, ਜਦੋਂ ਤੁਸੀਂ ਹਾਕੀ ਦੀ ਗਰਾਊਂਡ 'ਤੇ ਖੇਡਦੇ ਸੀ, ਕਦੀ ਬੈਕ ਕਦੀ ਫਾਰਵਰਡ, ਜਿਵੇਂ ਸੀਐਮ ਸਾਹਿਬ ਨੇ ਵੀ ਅੱਜ ਗੱਲ ਕੀਤੀ ਹੈ, ਪਰ ਇੱਕ ਸਭ ਤੋਂ ਵਧੀਆ ਖੂਬਸੂਰਤ ਗੱਲ ਪੰਜਾਬੀਆਂ ਨੂੰ, ਸਿੱਖਾਂ ਨੂੰ ਜਿਹੜੇ ਦੁਨੀਆ ਭਰ ਵਿੱਚ ਵੱਸਦੇ, ਇਹ ਲੱਗਦੀ ਹੈ ਵੀ ਸਿੱਖੀ ਸਰੂਪ 'ਚ ਤੁਸੀਂ ਖੇਡ ਰਹੇ ਸੀ। ਲੱਗਦਾ ਨਹੀਂ ਵੀ ਇੱਕ ਨਵਾਂ ਮੈਸੇਜ ਦੇ ਦਿੱਤਾ ਤੁਸੀਂ ਨਵੇਂ ਯੂਥ ਨੂੰ?
ਬਿਲਕੁਲ ਬਿਲਕੁਲ ਜੀ, ਮੈਂ ਹਰੇਕ ਜਗ੍ਹਾ ਹੀ ਕਹਿੰਦਾ ਨਾ ਕਿ ਇਸ ਚੀਜ਼ ਦਾ ਕ੍ਰੈਡਿਟ ਮੈਂ ਨਾ ਤੇ ਕਦੀ ਲੈਣਾ ਤੇ ਨਾ ਮੈਂ ਕਦੀ ਲੈ ਸਕਦਾ, ਕਿਉਂਕਿ ਇਹ ਪਰਮਾਤਮਾ ਦੀ ਕਿਰਪਾ ਵਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮੱਤ ਬਖਸ਼ੀ ਕਿ ਮੈਂ ਇਸ ਚੀਜ਼ ਦੇ ਵਿੱਚ ਹੈਗਾ ਕਿ ਨਾ ਮੈਨੂੰ ਕਿਸੇ ਬੰਨੇ ਜਾਣ ਦਿੱਤਾ, ਠੀਕ ਹੈ ਜੀ। ਬਾਕੀ ਗੱਲ ਇਹ ਜੀ, ਬਿਲਕੁਲ ਇਸ ਚੀਜ਼ ਤੋਂ ਸੇਧ ਲੈ ਲੈਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਪਲੇਅਰ ਆਉਂਦੇ ਨੇ ਸਹੀ, ਕਈ ਵਾਰੀ ਮੇਰੇ ਤੋਂ ਬਹੁਤ ਲੋਕ ਮੈਨੂੰ ਆ ਕੇ ਮਿਲਦੇ ਨੇ, ਪੁੱਛਦੇ ਨੇ ਕਿ ਕੀ ਅਸੀਂ ਇੱਦਾਂ ਖੇਡ ਸਕਦੇ ਹਾਂ, ਕੋਈ ਤੁਹਾਨੂੰ ਕੁਛ ਬੋਲੇਗਾ ਤਾਂ ਨਹੀਂ। ਸਭ ਤੋਂ ਪਹਿਲਾਂ ਸਟਾਰਟ ਹੁੰਦਾ ਇੱਕ ਟੀਮ ਗੇਮ ਤੋਂ। ਜਿਹੜੀ ਮੇਰੀ ਟੀਮ ਆ ਉਹ ਮੈਨੂੰ ਫੁੱਲ ਸਪੋਰਟ ਕਰਦੀ ਆ, ਅੱਜ ਤੱਕ ਕਦੀ ਵੀ ਕਿਸੇ ਨੇ ਕੁਛ ਨਹੀਂ ਕਿਹਾ, ਠੀਕ ਆ ਜੀ। ਉਹਨਾਂ ਨੂੰ ਵੀ ਮਾਣ ਹੁੰਦਾ ਮੇਰੇ 'ਤੇ ਕਿ ਯਾਰ ਹਾਂ, ਜਰਮਨ ਸਾਡੇ ਨਾਲ ਇੱਦਾਂ ਹੀ ਖੇਡਦਾ।
ਸੋ I think ਸਾਰਿਆਂ ਨੂੰ ਫਿਰ ਗਾਂਹ ਵੀ ਜਾਓ ਤੇ ਦੇਸ਼ਾਂ ਦੇ ਵਿੱਚ, ਪ੍ਰਦੇਸ਼ਾਂ ਦੇ ਵਿੱਚ ਤਾਂ ਨਾ ਬਿਲਕੁਲ ਰਿਸਪੈਕਟ ਕਰਦੇ ਆ ਲੋਕ ਔਰ ਆਪਣੇ ਧਰਮ ਨੂੰ, ਮਤਲਬ ਆਪਣੀ ਸਿੱਖੀ ਨੂੰ ਜਾਂ ਆਪਣੇ ਕਮਿਊਨਿਟੀ ਨੂੰ ਬਹੁਤ ਸਤਿਕਾਰ ਦਿੰਦੇ ਆ। ਐਂਡ I think ਇਹ ਬਹੁਤ ਵੱਡੀ ਗੱਲ ਆ। ਤੇ ਸਾਰੇ ਜਿੰਨੇ ਬੱਚੇ ਆ ਜਿਨ੍ਹਾਂ ਨੂੰ ਇਹ ਕੁਐਸਚਨ ਆ, ਮੈਂ ਤੁਹਾਡੇ ਟੀਵੀ ਰਾਹੀਂ ਕਹਿ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਆਪਣੇ ਜੋ ਵੀ ਮਹਾਰਾਜ ਨੇ ਤੁਹਾਨੂੰ ਰੂਪ ਦਿੱਤਾ ਉਹਦੇ ਵਿੱਚ ਖੇਡੋ, ਕਿਸੇ ਵੀ ਧਰਮ ਵਿੱਚ ਹੋ, ਕਿਸੇ 'ਚ ਵੀ ਹੋ, ਆਪਣੇ ਧਰਮਾਂ 'ਚ ਰਹਿ ਕੇ ਖੇਡੋ, ਮਾਨ ਸਨਮਾਨ ਮਿਲਦਾ, ਸਭ ਕੁਝ ਮਿਲਦਾ। ਅੱਜ ਜੇ ਤੁਸੀਂ ਮੇਰੇ ਕੋਲ ਆਏ ਆ ਤੇ ਕਿਤੇ ਨਾ ਕਿਤੇ ਇਹ ਬਦੌਲਤ ਇਸ ਰੂਪ ਹੀ ਆ। ਸੋ ਇਹ ਸਭ ਰੂਪ ਦੀ ਬਦੌਲਤ ਆ।
ਆਮ ਇਹ ਪ੍ਰਭਾਵ ਹੈ ਸਾਡੇ ਯੂਥ ਵਿੱਚ, ਸਿੱਖ ਯੂਥ ਵਿੱਚ, ਵੀ ਜੂੜਾ ਰੱਖਣਾ, ਵਾਲ ਰੱਖਣੇ ਸਾਂਭਣੇ ਬੜੇ ਔਖੇ ਆ, ਫਿਰ ਦਾੜਾ ਰੱਖਣਾ, ਹਨਾ? ਇਹ ਇਹ ਤੁਹਾਡੇ ਲਈ ਕਿਤੇ ਨਾ ਕਿਤੇ ਖੇਡਦਿਆਂ ਰੁਕਾਵਟ ਬਣਿਆ ਕਿ ਸਗੋਂ ਸ਼ਕਤੀ ਮਿਲਦੀ ਰਹੀ?
ਵੇਖੋ ਜੀ, ਅੱਜ ਅੱਜ ਜੇ ਮੈਂ ਕਿਸੇ ਨੂੰ ਵੀ ਮਿਲਦਾ ਹਾਂ ਨਾ ਜੀ, ਜੇ ਮੇਰੀ ਪਹਿਚਾਣ ਹੈ ਨਾ ਜੀ, ਜੇ ਜਰਮਨਪ੍ਰੀਤ ਸਿੰਘ ਨੂੰ ਅੱਜ ਦਸ ਲੋਕ ਜਾਣਦੇ ਆ ਤਾਂ ਇਸ ਰੂਪ ਨਾਲ ਜਾਣਦੇ ਆ, ਠੀਕ ਆ ਜੀ। ਜਰਮਨਪ੍ਰੀਤ ਸਿੰਘ ਦੀ ਗੇਮ ਨਾਲੋਂ ਉਹਨੂੰ ਜਾਣਦੇ ਜ਼ਰੂਰ ਹੋਣਗੇ, ਬਟ ਉਸ ਤੋਂ ਵੱਧ ਉਹਦੇ ਰੂਪ ਨਾਲ ਜਾਣਦੇ ਆ। ਸੋ ਮੈਨੂੰ ਮਾਣ ਹੈ ਇਸ ਚੀਜ਼ ਦਾ ਕਿ ਮੈਂ ਇਸ ਰੂਪ 'ਚ ਨਾ ਮੇਰੀ ਕਦੀ ਰੁਕਾਵਟ ਬਣੀ ਆ, ਮੇਰੀ ਇਹ will power ਹੈ, ਸਟਰੈਂਥ ਆ ਮੇਰੀ ਇਹ ਕਿ ਆਪਾਂ ਇਸ ਧਰਮ, ਆਪਾਂ ਗੁਰੂ ਮਹਾਰਾਜ ਦੇ ਬੱਚੇ ਆ, ਇਹ ਜੋਸ਼ ਨਾਲ ਖੇਡਣਾ, ਸਾਡੇ ਧਰਮ ਹੀ ਬੋਲਦਾ ਹੈ ਜੀ, ਹੈ ਨਾ। ਸੋ ਇਹ ਆਪਣੀ ਬਲੱਡ 'ਚ ਆਈ ਹੈ ਤੇ I think ਜੋਸ਼ ਮਿਲਦਾ ਸਾਨੂੰ, ਉਸੇ ਤਰੀਕੇ ਨਾਲ ਖੇਡੀਦਾ ਜੀ ਆਪਾਂ।
ਜੇ ਤੁਸੀਂ ਛੋਟੇ ਜਿਹੇ ਪਿੰਡ 'ਚ ਪੈਦਾ ਹੋਏ, ਮੈਂ ਵੀ ਅੰਮ੍ਰਿਤਸਰ ਦਾ ਹੀ ਹਾਂ, ਮੇਰਾ ਸਠਿਆਲਾ ਬਤਾਲਾ ਪਿੰਡ ਆ, ਤੇ ਉੱਥੇ ਗਰਾਊਂਡਾਂ ਵੀ ਮੈਨੂੰ ਯਾਦ ਆ ਅਸੀਂ ਜਦੋਂ ਟੂਰਨਾਮੈਂਟ ਕਰਾਉਂਦੇ ਸੀ, ਬਾਰਿਸ਼ ਨਾਲ ਪਾਣੀ ਭਰ ਜਾਣਾ, ਫਿਰ ਬੋਰੀਆਂ ਨਾਲ ਬਾਹਰ ਕੱਢਣਾ, ਨਾ ਗਰਾਊਂਡਾਂ ਦਾ ਪ੍ਰਬੰਧ, ਨਾ ਉਹ ਸਹੂਲਤਾਂ। ਇੰਨਾ ਵੱਡਾ ਸਕਿੱਲ, ਇੰਨੀ ਵੱਡੀ ਖੇਡ ਦੀ ਜਿਹੜੀ ਪ੍ਰਤਿਭਾ, ਉਹ ਕਿੱਥੋਂ ਪ੍ਰਾਪਤ ਹੋਈ?
ਬਸ ਜੀ, ਇਹ ਮੇਰੀ ਡੈਸਟਨੀ ਸੀਗੀ। I think ਮੈਨੂੰ ਮਹਾਰਾਜ ਨੇ ਇੱਧਰਲੇ ਬੰਨੇ ਲੈ ਕੇ ਹੀ ਆਉਣਾ ਸੀਗਾ। ਮੈਂ ਇਸ ਚੀਜ਼ ਦਾ ਕ੍ਰੈਡਿਟ ਆਪਣੇ ਖਾਲਸਾ ਅਕੈਡਮੀ ਮਹਿਤਾ ਨੂੰ ਵੀ ਦੇਣਾ, ਕਿਉਂਕਿ ਮੇਰੀ ਸਕੂਲਿੰਗ ਉੱਥੋਂ ਦੀ ਆ। ਕਿਤੇ ਨਾ ਕਿਤੋਂ ਸਭ ਤੋਂ ਵੱਡਾ ਕ੍ਰੈਡਿਟ ਜਿਹੜਾ ਮੈਂ ਆਪਣੀ ਫੈਮਿਲੀ ਨੂੰ ਦਿੰਦਾ ਕਿ ਜਿਹੜੀ ਹਰ ਸਮੇਂ ਹਰ ਚੰਗੇ ਮਾੜੇ ਮੌਕੇ ਨਾਲ ਮੇਰੇ ਨਾਲ ਖਲੋਤੀ ਰਹਿੰਦੀ ਆ। ਐਂਡ ਮੇਰਾ ਜਿਹੜਾ ਘਰ ਸੀਗਾ, ਤੁਹਾਨੂੰ ਜਿੱਦਾਂ ਪਤਾ ਹੀ ਹੈ, ਛੋਟਾ ਜਿਹਾ ਪਿੰਡ ਆ ਆਪਣਾ, ਰਜਧਾਨ ਪਿੰਡ ਆ, ਗਰਾਊਂਡ ਨਹੀਂ ਹੈਗੀ ਉੱਥੇ, ਹਜੇ ਵੀ ਨਹੀਂ ਹੈਗੀ ਉੱਥੇ। ਤੇ ਮੈਂ ਗੌਰਮੈਂਟ, ਹਾਂ ਅੱਜ ਵੀ ਗਰਾਊਂਡ ਨਹੀਂ ਹੈਗੀ, ਹੈਗੀ ਆ ਬਟ ਤਿਆਰ ਨਹੀਂ ਹੋ ਰਹੀ, ਪਤਾ ਨਹੀਂ ਕੀ ਹੋ ਗਿਆ।
ਗਰਾਊਂਡ ਅੱਜ ਵੀ ਨਹੀਂ ਤੁਹਾਡੇ ਪਿੰਡ?
ਤੇ ਮੈਂ ਕੀਤੀ ਹੋਈ ਆ ਗੱਲ ਈਟੀਓ ਸਾਹਿਬ ਨਾਲ ਕਿ ਮੇਰੇ ਪਿੰਡ ਵਿੱਚ ਗਰਾਊਂਡ ਹੋਵੇ ਇੱਕ, ਕਿਉਂਕਿ ਜੇ ਇੱਕ ਪਲੇਅਰ ਦੇ ਪਿੰਡ 'ਚ ਗਰਾਊਂਡ ਨਾ ਹੋਊਗੀ ਤਾਂ I think ਉਸ ਪਲੇਅਰ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ, ਕਿਉਂਕਿ ਕੱਲ੍ਹ ਨੂੰ ਸੌ ਲੋਕ ਸਾਨੂੰ ਮਿਲਣ ਆਉਂਦਾ ਤੇ ਜੋ ਆ ਕੇ ਵੇਖੇਗਾ ਕਿ ਇਹਨਾਂ ਦੇ ਪਿੰਡ ਗਰਾਊਂਡ ਵੀ ਨਹੀਂ ਹੈਗੀ ਤੇ ਪਲੇਅਰ। ਤੇ ਮੈਂ ਚਾਹੁੰਦਾ ਕਿ ਹਰੇਕ ਪਿੰਡ ਦੇ ਵਿੱਚ ਗਰਾਊਂਡ ਹੋਵੇ, ਕਿਉਂਕਿ ਮੈਂ ਜਦੋਂ ਜਿੱਤ ਕੇ ਆਇਆ ਸੀਗਾ ਤੇ ਮੇਰੇ ਪਿੰਡ ਦੇ ਮੈਂ ਪੰਜ ਸੱਤ ਬੱਚੇ ਸੀਗੇ, ਮੈਨੂੰ ਆ ਕੇ ਬਾਹੋਂ ਫੜ ਕੇ ਕਹਿੰਦੇ ਨੇ ਵੀ ਭਾਜੀ ਗਰਾਊਂਡ ਠੀਕ ਕਰਾਓ, ਆਪਾਂ ਵੀ ਖੇਡਿਆ ਕਰਨਾ। ਤੇ ਮੈਂ ਇੱਕ ਟਾਈਮ ਤੇ ਮੇਰੇ ਕੋਲ ਜਵਾਬ ਨਹੀਂ ਸੀਗਾ ਵੀ ਮੈਂ ਕੀ ਕਰਾਂ, ਮਤਲਬ ਮੇਰੇ ਹੱਥ 'ਚ ਹੁੰਦਾ ਤੇ ਮੈਂ ਕੱਲ੍ਹ ਕਹਿੰਦਾ ਬਈ ਗਰਾਊਂਡ ਤਿਆਰ ਕਰ ਦਿਓ। ਬਟ ਮੈਂ ਇੱਕ ਰਿਕੁਐਸਟ ਕੀਤੀ ਆ ਆਪਣੇ ਜਿੰਨੇ ਵੀ ਮੰਤਰੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੋਈ ਹੈ, ਈਟੀਓ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ ਤੇ ਹੁਣ ਫੇਰ ਮਿਲਾਂਗੇ ਸੀਐਮ ਸਾਹਿਬ ਨੂੰ। ਮੈਂ ਉਹਨਾਂ ਨੂੰ ਪਰਸਨਲੀ ਰਿਕੁਐਸਟ ਕਰਾਂਗਾ ਕਿ ਮੇਰੇ ਪਿੰਡ ਦੇ ਵਿੱਚ ਪਲੀਜ਼ ਗਰਾਊਂਡ ਦਾ ਕੁਝ ਕੀਤਾ ਜਾਵੇ ਤੇ ਤਾਂ ਜੋ ਜਿਹੜੇ ਮੇਰੇ ਪਿੰਡ ਦੇ ਬੱਚੇ ਵੀ ਆ ਉਹ ਮੈਨੂੰ ਵੇਖ ਕੇ ਜੇ ਮੈਨੂੰ ਮਿਲਣ ਆਉਂਦੇ ਆ ਤਾਂ ਕੱਲ੍ਹ ਗਰਾਊਂਡ 'ਚ ਖੇਡਣ ਵੀ ਜ਼ਰੂਰ।
ਜਰਮਨ, ਤੁਸੀਂ ਕਿਹੜੀ ਗਰਾਊਂਡ 'ਚ ਖੇਡੇ? ਡੇਲੀ ਪ੍ਰੈਕਟਿਸ ਕਿਹੜੀ ਗਰਾਊਂਡ 'ਚ ਕਰਦੇ?
ਸਾਡੀ ਮਹਿਤਾ ਅਕੈਡਮੀ ਸੱਤ ਕਿਲੋਮੀਟਰ ਦੂਰ ਹੁੰਦੀ ਸੀਗੀ। ਸਵੇਰੇ ਚੱਲ ਜਾਣਾ ਸਾਈਕਲ ਤੇ ਹੀ, ਸਟੱਡੀ ਕਰ ਲੈਣੀ, ਸ਼ਾਮ ਨੂੰ ਉੱਥੇ ਰੁਕਣਾ ਜੀ, ਮੈਚ ਖੇਡਣਾ, ਉਹ ਜੋ ਵੀ ਪ੍ਰੈਕਟਿਸ ਕਰਨੀ। ਮੇਰੇ ਸਰ ਕੋਚ ਆ ਸਰਦਾਰ ਬਲਜਿੰਦਰ ਸਿੰਘ ਜੀ, ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਫੜ ਕੇ ਲਿਆਂਦਾ ਵੀ ਤੂੰ ਆ ਜਾ ਹਾਕੀ ਖੇਡ।
ਓਕੇ,
ਹਾਂ,
ਉਹ ਉਹਨਾਂ ਫੜਿਆ ਕਿਉਂ ਤੁਹਾਨੂੰ? ਕੋਈ ਦਿਸਿਆ ਉਹਨਾਂ ਨੂੰ ਤੁਹਾਡੇ?
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ। ਮੈਂ ਹੁਣ ਉਹਨਾਂ ਕੋਲ ਮੈਡਲ ਲੈ ਕੇ ਜਾਣਾ ਉਹ ਠੀਕ ਨਹੀਂ ਸੀਗਾ। ਮੈਂ ਉਹਨਾਂ ਨੂੰ ਜ਼ਰੂਰ ਪੁੱਛਾਂਗਾ ਤੇ ਮੈਂ ਉਹਨਾਂ ਦਾ thank you ਕਰਾਂਗਾ, ਕਿਉਂਕਿ I think ਜਿੰਨਾ ਕ੍ਰੈਡਿਟ ਮੈਨੂੰ ਉਸ ਮੈਡਲ ਦਾ ਜਾਂਦਾ ਉਹ ਮੇਰੇ ਕੋਚ ਨੂੰ ਵੀ ਜਾਂਦਾ, ਬਲਜਿੰਦਰ ਸਿੰਘ ਨੇ ਉਦੋਂ ਨੰਗਲ ਤੋਂ।
ਅੱਗੇ ਦਾ ਟੀਚਾ ਕਿਵੇਂ ਆ?
ਅੱਗੇ ਦਾ ਟੀਚਾ ਇਹ ਹੈ ਭਾਜੀ ਵੀ ਜਿੱਦਾਂ ਕਿ ਤੁਹਾਨੂੰ ਆਪਾਂ ਅੱਜ ਆਪਣੇ ਕਪਤਾਨ ਸਾਹਿਬ ਨੇ ਮੈਂਸ਼ਨ ਕੀਤਾ ਸੀ ਕਿ ਆਪਾਂ ਕਲਰ ਚੇਂਜ ਕਰਨਾ ਸੀਗਾ, ਨਹੀਂ ਹੋਇਆ। ਆਪਾਂ ਟਾਰਗੇਟ ਇਹੀ ਹੈ ਵੀ ਹੁਣ ਕਲਰ ਚੇਂਜ ਕਰੀਏ ਮੈਡਲ ਦਾ, ਤਾਂ ਜੋ ਆਪਣੇ ਦੇਸ਼ ਦਾ ਹਾਕੀ ਦਾ ਹੋਰ ਨਾਮ ਹੋਰ ਰੋਸ਼ਨ ਹੋ ਸਕੇ। ਸੋ ਅਸੀਂ ਹੁਣ ਜਸਟ ਏਸ਼ੀਅਨ ਚੈਂਪੀਅਨਸ ਟਰੋਫੀ ਜਾਵਾਂਗੇ, ਖੇਡ ਕੇ ਆਵਾਂਗੇ, ਸੋ ਉਸ ਤੋਂ ਹੌਲੀ ਹੌਲੀ ਸਟੈਪ ਬਾਈ ਸਟੈਪ ਗਾਂਹ ਤੁਰਦੇ ਜਾਵਾਂਗੇ।
ਲੱਗਦਾ ਵੀ ਇਦਾਂ ਹੀ ਸਰਕਾਰਾਂ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੀਆਂ ਰਹਿਣ, ਮਾਨ ਸਨਮਾਨ ਦਿੰਦੀਆਂ ਰਹਿਣ, ਵੀ ਖਿਡਾਰੀ 'ਚ ਵੀ ਜੋਸ਼ ਹੋਰ ਭਰਦਾ।
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਭਰੇਗਾ। ਅੱਜ ਕੱਲ੍ਹ ਦਾ ਜਿਹੜਾ ਯੂਥ ਆ ਉਹਨੂੰ ਸਿਰਫ ਇੱਕ ਸਪਾਰਕ ਦੀ ਲੋੜ ਆ ਵੀ ਕਿੱਥੋਂ ਸਪਾਰਕ ਆ ਰਿਹਾ, ਵੀ ਮੈਂ ਉਹਦੇ ਨਾਲ ਹੀ ਤੁਰਨਾ ਹੈ ਨਾ। ਅਤੇ ਮੈਂ ਕਹਿੰਦਾ ਵੀ ਜਿੱਦਾਂ ਵੀ ਜਿੱਦਾਂ ਇਹ ਸਪੋਰਟ ਪਲੇਅਰਾਂ ਨੂੰ ਮਿਲਦੀ ਜਾਊਗੀ ਅਤੇ ਜਿਹੜਾ ਯੂਥ ਆ ਉਹਨੂੰ ਵੀ ਕਿਤੇ ਨਾ ਕਿਤੇ ਇਹ ਹੋਊਗਾ ਕਿ ਯਾਰ ਅਸੀਂ ਵੀ ਖੇਡਣਾ, ਅਸੀਂ ਵੀ ਆ ਕੇ ਗਰਾਊਂਡ ਦੇ ਵਿੱਚ ਕੁਛ ਕਰੀਏ। ਜਿੱਦਾਂ ਤੁਹਾਨੂੰ ਮੈਂ ਦੱਸਿਆ, ਮੇਰੇ ਪਿੰਡ ਦੇ ਹੀ ਪੰਜ ਸੱਤ ਬੱਚੇ ਮੈਨੂੰ ਆ ਕੇ ਕਹਿਣ ਵੀ ਭਾਜੀ ਅਸੀਂ ਹਾਕੀ ਖੇਡਣੀ ਆ ਅਤੇ ਜਾਂ ਕੋਈ ਗੇਮ ਕਰਨੀ ਆ, ਗਰਾਊਂਡ ਬਣਾਓ, ਤੇ ਕਿਉਂ ਨਹੀਂ ਸਾਥ ਹੋਊਗਾ।
ਜਰਮਨ, ਇੱਕ ਸਵਾਲ ਹੋਰ, ਤੁਸੀਂ ਜਲਦੀ ਜਾਣਾ ਵੀ ਹੈ, ਕਿਉਂਕਿ ਯੂਥ ਪੁੱਛਣਾ ਚਾਹ ਰਿਹਾ ਵੀ ਜਰਮਨਜੀਤ ਜਿਹੜਾ ਹਵਾ 'ਚ ਉੱਡਦਾ ਫਿਰਦਾ ਸੀ, ਜਿਹੜਾ ਵੀ ਮੈਚ ਹੁੰਦਾ ਸੀ ਮਿੰਟ 'ਚ ਲੱਗਦਾ ਹੈ ਵੀ ਵਿਰੋਧੀ ਦੀ ਗੋਲ 'ਚ ਆ, ਤੇ ਉਸ ਤੋਂ ਬਾਅਦ ਅੱਖ ਖੋਲ੍ਹ ਕੇ ਦੇਖੀਦਾ ਹੈ ਤੇ ਆਪਣੇ ਫੱਟੇ ਦੇ ਨੇੜੇ ਆਇਆ ਹੁੰਦਾ ਸੀ। ਉਹ ਕਿਹੜੀ ਖੁਰਾਕ ਹੈ, ਕਿਹੜੀ ਡਾਈਟ ਹੈ ਤੁਹਾਡੀ ਜਿਹੜੀ ਤੁਹਾਨੂੰ ਇੰਨੀ ਤਾਕਤ ਦਿੰਦੀ,
I think ਇਹ ਜਦੋਂ ਇਨਸਾਨ ਗਰਾਊਂਡ ਦੇ ਵਿੱਚ ਵੜਦਾ ਜਾਂਦਾ ਹੀ ਨਹੀਂ ਤੇ ਉਸ ਦੇ ਮਨ ਵਿੱਚ ਜਦੋਂ ਇੰਡੀਆ ਦੀ ਕਿੱਟ ਪਾ ਲੈਂਦਾ ਜੀ, ਉਹ ਸਾਰਾ ਕੁਝ ਭੁੱਲ ਜਾਂਦਾ।
ਇੰਨੀ ਤਾਕਤ ਹੈ?
ਇੰਨੀ ਤਾਕਤ ਉਸ ਕਿੱਟ 'ਚ ਆਈ। ਉਹ ਪੰਜ ਅੱਖਰ ਆ ਨਾ ਜੀ, ਪੰਜ ਅੱਖਰ, ਤੇ ਜਿਹੜੀ ਮੋਢਿਆਂ ਤੇ ਇੰਨੀ ਵੱਡੀ ਜ਼ਿੰਮੇਵਾਰੀ ਆ ਜਾਂਦੀ ਤੁਹਾਡੇ ਤੇ, ਉਹ ਤੁਹਾਨੂੰ ਰੁਕਣ ਨਹੀਂ ਦਿੰਦੀ ਗਰਾਊਂਡ ਦੇ ਵਿੱਚ। ਉਹੀ ਕਹਿੰਦੀ ਹੈ, ਜਿੱਦਾਂ ਕਿ ਕੈਪਟਨ ਸਾਹਿਬ ਨੇ ਵੀ ਮੈਂਸ਼ਨ ਕੀਤਾ ਵੀ ਇੰਗਲੈਂਡ ਦਾ ਮੈਚ ਸੀਗਾ ਤੇ ਤੇ ਜਾਂ ਆਸਟ੍ਰੇਲੀਆ ਦਾ ਮੈਚ ਸੀਗਾ, ਉਸ ਤੋਂ ਪਹਿਲਾਂ ਜਨ ਇਹੀ ਸਾਡੀ ਟੀਮ ਦੀ ਡਿਸਕਸ਼ਨ ਹੋਈ ਵੀ ਮੈਂ ਹਾਰਨਾ ਨਹੀਂ ਅੱਜ, ਜੋ ਮਰਜ਼ੀ ਹੋਵੇ, ਇਹਨਾਂ ਨੂੰ ਹਰਾਉਣਾ ਹੀ ਹੋਣਾ। ਤੇ ਉਹ ਸਪਾਰਕ ਕਿੱਥੋਂ ਆਉਂਦਾ? ਉਹ ਕਿੱਟ 'ਚ ਆਉਂਦਾ, ਉਹ ਸਾਡੀ ਕੰਟਰੀ ਦਾ ਆਉਂਦਾ। ਜਦੋਂ ਪਿੱਛੋਂ ਸਪੋਰਟ ਆਉਂਦੀ ਹੈ, ਸਾਨੂੰ ਪਤਾ ਲੱਗਦਾ ਵੀ ਇੰਨਾ ਦੇਸ਼ ਸਾਡਾ, ਸਾਡਾ ਪੰਜਾਬ, ਸਾਡਾ ਜਾਂ ਸਾਰੀ ਕੋਈ ਵੀ ਸਟੇਟ ਆ, ਸਾਨੂੰ ਇੰਨੀ ਸਪੋਰਟ ਕਰ ਰਹੀ ਹੈ ਔਰ ਬਹੁਤ ਮਾਣ ਸਤਿਕਾਰ ਦਿੱਤਾ ਜੀ। ਐਂਡ ਹਾਕੀ ਕਿਤੇ ਨਾ ਕਿਤੇ ਉੱਤੇ ਜ਼ਰੂਰ ਆਈ ਆ, ਲੋਕਾਂ ਨੂੰ ਪਹਿਚਾਣ ਹੋਣ ਲੱਗ ਪਈ ਪਲੇਅਰਾਂ ਦੀ ਕਿਤੇ ਨਾ ਕਿਤੇ, ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਲੋਕ ਸਾਨੂੰ ਪਿਆਰ ਕਰਦੇ।
ਇੱਕ ਇੱਕ ਲਾਸਟ ਸਵਾਲ ਇਹ, ਇਹ ਜਦੋਂ ਤੁਸੀਂ ਖੇਡਦੇ ਹੋ, ਮੈਂ ਵੀ ਮਾੜੀ ਮੋਟੀ ਹਾਕੀ ਖੇਡੀ ਹੈ, ਪਤਾ ਲੱਗਦਾ ਸੀ ਵੀ ਟੀਮ ਕਿੱਦਾਂ ਯੂਨਾਈਟ ਹੈ, ਕੰਬੀਨੇਸ਼ਨ ਕਿਵੇਂ ਹੈ। ਤੁਸੀਂ ਦੇਖਦੇ ਇੱਧਰ ਸੀ ਤੇ ਬਾਲ ਇੱਧਰ ਦੇ ਦਿੰਦੇ, ਤੁਹਾਨੂੰ ਪਤਾ ਹੁੰਦਾ ਹੈ ਵੀ ਉੱਥੇ ਖੜਾ ਆ ਸਾਡਾ ਖਿਡਾਰੀ ਖੜਾ ਆ। ਇਹ ਇੰਨਾ ਕੰਬੀਨੇਸ਼ਨ, ਇੰਨਾ ਇੱਕ ਦੂਜੇ ਨਾਲ ਪਿਆਰ ਸਤਿਕਾਰ, ਇੰਨੀ ਸਾਂਝ, ਇਹ ਵੀ ਜਿੱਤ ਦਾ ਵੱਡਾ ਕਾਰਨ ਹੈ।
ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ ਜੀ। ਇੱਕ ਟੀਮ ਫੈਮਿਲੀ, ਸਾਡੀ ਸਭ ਤੋਂ ਪਹਿਲੀ ਫੈਮਿਲੀ ਇਹ ਟੀਮ ਆ ਜੀ, ਕਿਉਂਕਿ ਅਸੀਂ ਜੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਸਭ ਤੋਂ ਜ਼ਿਆਦਾ ਸਮਾਂ ਵਾ ਆਪਣੀ ਟੀਮ ਨਾਲ ਬਿਤਾਉਂਦੇ ਹਾਂ। ਬੰਗਲੌਰ ਵਿੱਚ ਸਾਡੇ ਕੈਂਪ ਲਾਤੇ, ਜਿੱਦਾਂ ਭਗਵੰਤ ਮਾਨ ਸਾਹਿਬ ਨੂੰ ਪਤਾ ਇੱਕ ਮੈਂਸ਼ਨ ਕੀਤਾ ਵੀ ਸਾਡੀ ਫੈਮਿਲੀ ਪਹਿਲਾਂ ਆਇਆ ਤੇ ਫੈਮਿਲੀ 'ਚ ਕੰਬੀਨੇਸ਼ਨ ਬਣਨਾ ਤੇ ਬਿਲਕੁਲ ਬਹੁਤ ਲਾਜ਼ਮੀ ਗੱਲ ਆ। ਸੋ ਐਜ਼ ਏ ਫੈਮਿਲੀ ਅਸੀਂ ਖੇਡਦੇ ਹਾਂ, ਟੀਮ ਬਣ ਕੇ ਖੇਡਦੇ ਹਾਂ। ਉਹਦਾ ਤੁਸੀਂ ਜੋ ਵੀ ਇਹ ਸਾਰਾ ਦੇਖਿਆ ਹੀ ਹੋਇਆ।
ਧੰਨਵਾਦ। ਸੋ ਬਿਲਕੁਲ ਇਹ ਸਨ ਜਰਮਨਜੀਤ ਸਿੰਘ, ਹਾਕੀ ਦੇ ਖਿਡਾਰੀ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਜਿਹੜਾ ਕਿ ਕਾਂਸੀ ਦਾ ਤਗਮਾ ਆਪਣੀ ਟੀਮ ਦੇ ਸਿਹਤ ਇੱਥੇ ਪੰਜਾਬ ਲੈ ਕੇ ਪਹੁੰਚੇ ਨੇ। ਅੱਜ ਸੀਐਮ ਮਾਨ ਵੱਲੋਂ ਇੱਕ ਕਰੋੜ ਰੁਪਏ ਦੀ ਜਿਹੜੀ ਕਿ ਇਨਾਮ ਵੱਲੋਂ ਇਹਨਾਂ ਨੂੰ ਰਾਸ਼ੀ ਦਿੱਤੀ ਗਈ ਹੈ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਤੁਹਾਡਾ ਦਾ summer news, ਚੰਡੀਗੜ੍ਹ।